ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਅਸੀਂ ਅ, ਪਿੰਡ ਸੰਗਤਪੁਰਾ ਵਿਖੇ ਪਹੁੰਚੇ ਸੀ, ਜਿੱਥੇ ਦਰਖਤਾਂ ਦੀ ਨਜਾਇਜ਼ ਕਟਾਈ ਕੀਤੀ ਗਈ ਹੈ। ਚਾਲੀ ਤੋਂ ਪੰਤਾਲੀ ਦਰਖਤ ਆ ਜਿਹੜੇ ਉਹ ਨਜਾਇਜ਼ ਤੌਰ ਤੇ ਕੱਟੇ ਗਏ ਆ। ਅਸੀਂ ਗੱਲ ਕਰਨੀ ਅ, ਚਾਹੀ ਐਮਐਲਏ ਸਾਹਿਬ ਨਾਲ। ਐਮਐਲਏ ਸਾਹਿਬ ਨੂੰ ਪੰਜ ਤੋਂ ਦਸ ਫੋਨ ਲਾਏ, ਉਹਨਾਂ ਨੇ ਫੋਨ ਚੱਕਣਾ ਸਾਡਾ ਅ, ਫੋਨ ਨਹੀਂ ਚੱਕਿਆ ਉਹਨਾਂ ਨੇ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਵਾਈਫ ਬੇਅੰਤ ਕੌਰ ਨੂੰ ਲਾਇਆ ਫੋਨ, ਤੇ ਉਹ ਕਹਿੰਦੇ ਪਿੰਡ ਇਹ ਸੰਗਤਪੁਰਾ ਪਿੰਡ ਹੈ ਕਿੱਥੇ? ਮੈਨੂੰ ਤਾਂ ਪਿੰਡ ਦਾ ਨਹੀਂ ਪਤਾ, ਮੈਨੂੰ ਉਸ ਪਿੰਡ ਦੇ ਸਰਪੰਚ ਦਾ ਨਹੀਂ ਪਤਾ, ਮੈਂ ਨਹੀਂ ਜਾਣਦੀ ਕਿ ਉੱਥੇ ਕੌਣ ਆ ਕੌਣ ਨਹੀਂ। ਤੇ ਫਿਰ ਸਾਡੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਸੀਂ ਡੀਐਸਪੀ ਡੀਸੀ ਨਾਲ ਗੱਲ ਕਰੋ ਤੇ ਉਹਨਾਂ ਨੂੰ ਪੁੱਛੋ ਕਿ ਸੰਗਤਪੁਰਾ ਪਿੰਡ ਕਿੱਥੇ ਹੈ, ਤੇ ਉਹ ਪਿੰਡ ਬਾਰੇ ਜਾਣਕਾਰੀ ਲੈ ਕੇ ਸਾਨੂੰ ਦੱਸੋ ਵੀ ਉੱਥੇ ਨਜਾਇਜ਼ ਕਟਾਈ ਕਿਉਂ ਹੋਈ ਹੈ। ਤੇ ਪਿੰਡ ਦੇ ਵਿੱਚ ਇਸ ਚੀਜ਼ ਦੀ ਵਿਰੋਧਤਾ ਕੀਤੀ ਗਈ ਆ, ਰੋਸ ਪਾਇਆ ਗਿਆ ਹੈ। ਤੇ ਐਮਐਲਏ ਸਾਹਿਬ ਨੂੰ ਇਹ ਸਵਾਲ ਬਹੁਤ ਵੱਡਾ ਸਵਾਲ ਚਿੰਨ੍ਹ ਹੈ ਕਿ ਉਹ ਪੱਤਰਕਾਰਾਂ ਨਾਲ ਕਿਉਂ ਨਹੀਂ ਗੱਲ ਕਰਦੇ, ਕਿਉਂ ਨਹੀਂ ਦੱਸਦੇ। ਅੱਜ ਪਹਿਲਾਂ ਵੀ ਸਾਡੇ ਨਾਲ ਅ, ਇੱਕ ਦੁਰਘਟਨਾ ਹੋਈ ਆ ਮਾਰਨਿੰਗ, ਕਿ ਉਹਨਾਂ ਦੇ ਚੇਅਰਮੈਨਾਂ ਨੇ ਵੀ ਸਾਡਾ ਫੋਨ ਚੱਕਣਾ ਮੁਨਾਸਬ ਨਹੀਂ ਸਮਝਿਆ। ਤੁਸੀਂ ਜੁੜੇ ਰਹੋ Sadiq Live khabarnama ਨਾਲ। ਸਾਦਿਕ ਤੋਂ ਗੁਰਵਿੰਦਰ ਔਲਖ ਦੀ ਵਿਸ਼ੇਸ਼ ਰਿਪੋਰਟ। ਸਰਪੰਚ ਸਾਹਿਬ ਦਿਖਾ ਰਹੇ ਨੇ ਪਿੰਡ ਸੰਗਤਪੁਰਾ ਵਿਖੇ ਨਜਾਇਜ਼ ਦਰਖਤਾਂ ਦੀ ਕਟਾਈ। ਇਹਨਾਂ ਦਾ ਕਹਿਣਾ ਕਿ ਚਾਲੀ ਪੰਤਾਲੀ ਦਰਖਤ ਆ ਜਿਹੜੇ ਉਹ ਨਜਾਇਜ਼ ਕੱਟੇ ਗਏ, ਧੱਕੇਸ਼ਾਹੀ ਨਾਲ ਕੱਟੇ ਗਏ ਆ।
ਦੋ ਫੁੱਟ ਤੋਂ ਉੱਤੇ ਮੋਢਾ ਜੀ ਇਹਦਾ।
ਇਹ ਜਿਹੜੇ ਮੌਜੂਦਾ ਅਕਾਲੀ ਦਲ ਦੇ ਸਰਪੰਚ ਨੇ ਤੇ ਇਹ ਝਾੜੂ ਵਾਲਿਆਂ ਤੇ ਸ਼ੱਕ ਜ਼ਾਹਿਰ ਕਰ ਰਹੇ ਨੇ। ਤੁਸੀਂ ਜੁੜੇ ਹੋ Sadiq Live khabarnama ਨਾਲ। ਅਸੀਂ ਅੱਜ ਪਹੁੰਚੇ ਹਾਂ ਪਿੰਡ ਸੰਗਤਪੁਰਾ ਵਿਖੇ, ਜਿੱਥੇ ਇੱਕ ਨਜਾਇਜ਼ ਦਰਖਤਾਂ ਦੀ ਕਟਾਈ ਹੋਈ ਹੈ ਤੇ ਮੌਜੂਦਾ ਸਰਪੰਚ ਇੱਥੇ ਮੌਜੂਦ ਹਨ। ਤੇ ਇਹ ਅ, ਆਪਣਾ ਇਹ ਜਿਹੜੇ ਦਰਖਤ ਆ ਵਾਟਰ ਵਰਕਸ ਦੇ ਵਿੱਚ ਬਣੇ ਹੋਏ ਆ, ਤੇ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾਉਣੇ ਆ ਤੇ ਨਾਲੇ ਪੁੱਛਗਿੱਛ ਕਰਦੇ ਆ। ਪਹਿਲਾਂ ਤੁਸੀਂ ਦੇਖੋ ਕਿ ਆ ਦਰਖਤਾਂ ਦੀ ਨਜਾਇਜ਼ ਕਟਾਈ ਹੋਈ ਹੈ, ਜੋ ਕਿ ਚਾਲੀ ਪੰਤਾਲੀ ਦਰਖਤ ਆ ਜਿਹੜੇ ਨਜਾਇਜ਼ ਕੱਟੇ ਗਏ ਇੱਥੇ। ਅਸੀਂ ਇੱਥੇ ਪਹੁੰਚੇ ਹਾਂ ਖਾਸ ਕਰਕੇ ਇੱਥੇ ਦਿਖਾਉਣ ਤੁਹਾਨੂੰ। ਇੱਧਰ ਦੇਖੋ, ਇਹ ਸਰਕਾਰੀ ਦਰਖਤ ਹੈ ਤੇ ਇਹ ਕੱਟਿਆ ਗਿਆ, ਉੱਤੇ ਡਲੇ ਰੱਖੇ ਹੋਏ ਆ ਇਹਨਾਂ ਦੇ। ਹੁਣ ਇਹ ਪਤਾ ਲੱਗੂ ਆਪਾਂ ਨੂੰ ਮੌਜੂਦਾ ਸਰਪੰਚ ਤੋਂ ਕਿ ਕਿਉਂ ਕੱਟੇ ਗਏ ਹੈ, ਤੇ ਉਹ ਇਹ ਦੱਸਣਗੇ ਆਪਾਂ ਨੂੰ ਵੀ ਇਹ ਕੀ ਹੈ, ਕੀ ਮਸਲਾ ਜੀ ਸਰਪੰਚ ਸਾਹਿਬ ਇਹ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਇਹਨਾਂ ਨੇ ਸਾਡੀ ਫਰਿਆਦ ਸੁਣੀ।
ਹਾਂਜੀ।
ਇਹ ਨਾ ਜੀ ਸੰਗਤਪੁਰੇ ਪਿੰਡ ਦਾ ਵਾਟਰ ਵਰਕਸ ਆ।
ਹਾਂਜੀ।
ਮੈਂ ਮੌਜੂਦਾ ਸਰਪੰਚ ਆ ਪਿੰਡ ਦਾ।
ਹਾਂਜੀ।
ਇਹਦੀ ਬਵੰਜਾ ਲੱਖ ਰੁਪਈਆ ਗ੍ਰਾਂਟ ਆਈ ਹੈ।
ਓਕੇ ਜੀ।
ਅਸੀਂ ਇਹਨਾਂ ਨੂੰ ਇਹ ਗੱਲ ਕਹੀਏ ਵੀ ਮੈਂ ਆਖਿਆ ਯਾਰ ਐਡੇ ਐਡੇ ਮੋਟੇ ਵੱਡੇ ਦਰਖਤ ਆ ਇੱਥੇ, ਆਪਾਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈਏ, ਕਿਉਂਕਿ ਮੈਂ ਪਿੰਡ ਦਾ ਜ਼ਿੰਮੇਵਾਰ ਆ। ਕੱਲ੍ਹ ਨੂੰ ਜੇ ਕਿਸੇ ਨੇ ਇੱਥੇ ਆ ਕੇ ਵੇਖ ਲਏ, ਡੀਸੀ ਸਾਹਿਬ ਨੇ ਮੈਨੂੰ ਪੁੱਛਣਾ ਹੈ ਵੀ ਐਡੇ ਵੱਡੇ ਦਰਖਤ ਤੁਸੀਂ ਕਿੱਥੇ ਖਪਾਤੇ, ਤੇ ਮੈਨੂੰ ਪਤਾ ਹੀ ਨਹੀਂਗਾ ਵੀ ਇਹ ਕੀ ਹੋਈ ਜਾਂਦਾ। ਮੈਂ ਇੱਥੇ ਆਇਆ ਜੀ, ਆਹ ਵੇਖੋ ਮਿੱਟੀ ਲਾਈ ਪਈ ਆ ਦਰਖਤ ਦੇ ਮੁੱਢ ਨਾਲ, ਆਹ ਕੁਹਾੜੀ ਪਈ, ਕਹੀਆਂ ਪਈਆਂ।
ਹਾਂਜੀ, ਆਹ ਦੇਖੋ। ਹਾਂਜੀ, ਆ ਦਰਸ਼ਕੋ ਦੇਖੋ,
ਇਹ ਕੋਈ ਮਰਾੜ ਪਿੰਡ ਦਾ ਇਨਸਾਨ ਹੈ ਜੀ।
ਜਿਹਦੇ ਕੋਲ ਠੇਕਾ ਜੀ?
ਜਿਹਦੇ ਕੋਲ ਠੇਕਾ ਏ।
ਅੱਛਾ ਜੀ।
ਉਹ ਆਪਦੀ ਉਹ ਆਂਦਾ ਵੀ ਮੈਨੂੰ ਐਮਐਲਏ ਸਾਹਿਬ ਨੇ ਕਿਹਾ, ਜਿਹੜੇ ਇੱਥੇ ਸਾਡੇ ਬੰਦੇ ਦੇ ਐਮਐਲਏ ਦੇ ਵੀ ਤੂੰ ਬਈ ਆਪਦੀ ਮਰਜ਼ੀ ਕਰ, ਜਿਵੇਂ ਮਰਜ਼ੀ, ਤੈਨੂੰ ਕੋਈ ਨਹੀਂ ਬੁਲਾਉਂਦਾ, ਤੇ ਦਰਖਤ ਇਹ ਵੜ ਵੜ ਕੇ ਵੇਚ ਰਹੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਐਮਐਲਏ ਸਾਹਿਬ ਨੂੰ ਵੀ ਐਮਐਲਏ ਸਾਹਿਬ, ਬਵੰਜਾ ਲੱਖ ਰੁਪਈਆ ਹੈ, ਜੇ ਤੁਹਾਨੂੰ ਚਾਹੀਦਾ ਤਾਂ ਅਸੀਂ ਊਂ ਹੀ ਦੇ ਦਿੰਦੇ ਜੀ। ਅਸੀਂ ਨਹੀਂ ਚਾਹੁੰਦੇ ਵੀ ਇਹ ਇਹ ਗੱਲਾਂ ਦੇ ਵਿੱਚ ਸਾਡਾ ਕਲੇਸ਼ ਵਧੇ, ਵੀ ਚਲੋ ਜਿੱਥੇ ਮਰਜ਼ੀ ਲਾ ਲਓ ਤੁਸੀਂ, ਪਰ ਰੌਲਾ ਇਸ ਗੱਲ ਦਾ ਵੀ ਮਨਜ਼ੂਰੀ ਡੀਸੀ ਸਾਹਿਬ ਦੀ ਲਏ ਤੋਂ ਬਗੈਰ ਜਿਹੜਾ ਤੁਸੀਂ ਨਜਾਇਜ਼ ਕੰਮ ਧੱਕਾ ਕਰੀ ਜਾਂਦੇ ਸਾਡੇ ਨਾਲ, ਬਹੁਤ ਮਾੜਾ ਜੀ।
ਸਰਪੰਚ ਸਾਹਿਬ, ਤੁਹਾਡੇ ਕੋਲ ਕੋਈ ਲਿਖਤੀ ਰੂਪ 'ਚ ਤੁਹਾਡੇ ਕੋਲ ਸਾਈਨ ਹੋਏ ਹੋਣ, ਤੁਹਾਡੇ ਤੋਂ ਕੋਈ ਪੁੱਛਗਿੱਛ ਕੀਤੀ ਹੋਵੇ ਪ੍ਰਸ਼ਾਸਨ ਵੱਲੋਂ, ਤੇ ਤੁਸੀਂ ਸਾਨੂੰ ਉਹ ਜਾਣਕਾਰੀ ਦਿਓ ਸਾਰੀ।
ਕੋਈ ਮੈਨੂੰ ਪ੍ਰਸ਼ਾਸਨ ਨੇ ਪੁੱਛਗਿੱਛ ਨਹੀਂ ਕੀਤੀ ਜੀ, ਕੋਈ ਸਾਈਨ ਨਹੀਂ ਹੋਏ। ਕਮੇਟੀ ਸਾਡੀ ਬਣੀ ਆ, ਉਹਦਾ ਚੇਅਰਮੈਨ ਮੈਂ ਆ ਜੀ ਮੌਜੂਦਾ। ਇਹ ਬਾਈ ਮੰਦਰ ਸਿੰਘ ਆ, ਇਹਨਾਂ ਦੀ ਵਾਈਫ ਸਾਡੇ ਨਾਲ ਪੰਚਾਇਤ ਮੈਂਬਰ ਆ, ਉਹ ਵੀ ਮੈਂਬਰ ਆ ਜੀ ਵਿੱਚ। ਸਾਰੇ ਕਮੇਟੀ ਦੇ ਕਿਸੇ ਬੰਦੇ ਦੇ ਸਾਈਨ ਨਹੀਂ ਹੋਏ, ਆਪਦੀ ਮਰਜ਼ੀ ਨਾਲ ਇਹ ਸਾਰਾ ਕੰਮ ਕਰੀ ਜਾਂਦੇ ਆ।
ਅੱਛਾ, ਇਹ ਜਿਹੜੀ ਨਜਾਇਜ਼ ਕਟਾਈ ਹੋ ਰਹੀ ਹੈ, ਤੁਸੀਂ ਇਹਦੇ ਬਾਰੇ ਕੀ ਐਕਸ਼ਨ ਲਿਆ ਹੁਣ ਤੱਕ? ਕੋਈ ਤੁਸੀਂ ਕੋਈ ਐਮਐਲਏ ਨਾਲ ਕਿਸੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾਂ ਡੀਸੀ ਸਾਹਿਬ ਨਾਲ ਜਾਂ ਕੋਈ ਹੋਰ ਪ੍ਰਸ਼ਾਸਨ ਨਾਲ ਜਾਂ ਪਿੰਡ ਦੇ ਮੋਹਤਬਰਾਂ ਨੂੰ ਇਕੱਠਾ ਕਰਕੇ ਕੀ ਤੁਸੀਂ ਇਹਦਾ ਕਿਵੇਂ ਇਹਨੂੰ ਬੰਦ ਕੀਤਾ?
ਅੱਜ ਤੋਂ ਪਹਿਲਾਂ ਜੀ ਮੈਂ ਦੋ ਤਿੰਨ ਵਾਰੀ ਆਵਾਜ਼ ਦਵਾ ਚੁੱਕਿਆ, ਅਨਾਊਂਸਮੈਂਟ ਕਰਾਈ ਸਪੀਕਰ 'ਚ ਵੀ ਭਾਈ ਇਹ ਨਜਾਇਜ਼ ਕੰਮ ਹੁੰਦਾ, ਮੈਨੂੰ ਪਤਾ ਨਹੀਂ ਵੀ ਕੌਣ ਕਰਦਾ ਰਾਤ ਬਰਾਤੇ। ਅੱਜ ਹੁਣ ਜਦੋਂ ਦਿਨੇ ਆਉਣ ਲੱਗ ਪਿਆ ਸ਼ਰੇਆਮ, ਲੋਕਾਂ ਨੇ ਰੌਲਾ ਪਾਇਆ ਮੇਰੇ ਕੋਲੇ ਜਾ ਕੇ ਵੀ ਸ਼ਰੇਆਮ ਹੀ ਲੱਗ ਪਏ ਉੱਥੇ, ਫੇਰ ਮੈਂ ਆਇਆ ਜੀ। ਆਹ ਕੁਹਾੜੀਆਂ ਪਈਆਂ ਕਈਆਂ ਪਈਆਂ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਇਹ 'ਚ ਝਾੜੂ ਵਾਲਿਆਂ ਦਾ ਹੱਥ ਹੈ?
ਹਾਂਜੀ ਹਾਂ, ਉਹ ਆਂਦੇ ਅਸੀਂ ਕਰੋ ਤੁਸੀਂ ਇਹ।
ਨਹੀਂ, ਤੁਹਾਡੇ ਪਿੰਡ ਦੇ ਕੋਈ ਹੈਗੇ ਆ ਕੋਈ ਝਾੜੂ ਵਾਲੇ ਜਿਹੜੇ ਕੋਈ?
ਮੇਰੇ ਪਿੰਡ ਦੇ ਇੱਕ ਦੋ ਬੰਦੇ ਹੈਗੇ ਆ ਜੀ ਜਿਹੜੇ ਆਂਦੇ ਵੀ ਕੰਮ ਚੱਲੂਗਾ, ਕੋਈ ਰੋਕ ਨਹੀਂ ਸਕਦਾ। ਤੇ ਮੈਂ ਆਖਿਆ ਜੀ ਡੀਸੀ ਸਾਹਿਬ ਦੀ ਮਨਜ਼ੂਰੀ ਲੈਣੀ ਬਹੁਤ ਜ਼ਰੂਰੀ ਹੈ, ਇਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ।
ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਐਮਐਲਏ ਦਾ ਹੱਥ ਹੈਗਾ?
ਵੇਖੋ ਜੀ, ਐਮਐਲਏ ਸਾਹਿਬ ਦੇ ਬਗੈਰ ਤਾਂ ਪਤਾ ਨਹੀਂ ਹਿਲਦਾ। ਦੂਜੀ ਦਾ ਗੱਲ ਦੂਰ ਦੀ, ਮੈਂ ਇੱਕ ਦਰਖਤ ਵੱਢ ਲੈਣਾ, ਮੈਂ ਮੌਜੂਦਾ ਸਰਪੰਚ ਆ, ਸਵੇ- ਸਵੇਰੇ ਮੇਰੇ ਦੇ ਪਰਚਾ ਹੋ ਜਾਊਗਾ। ਮੈਂ ਡਰਦਾ ਹੀ ਇਹ ਕੰਮ ਕਰੀ ਜਾਂਦਾ ਭਾਈ ਮੇਰੇ ਦੇ ਪਰਚਾ ਹੋਣਾ ਸਵੇਰੇ ਜੇ ਕਿਸੇ ਨੇ ਵੇਖ ਲਿਆ ਵੀ ਆ ਕੀ ਹੋਈ ਜਾਂਦਾ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਆ ਪ੍ਰਸ਼ਾਸਨ ਤੋਂ ਕੀ ਮੰਗ ਆ ਤੁਹਾਡੀ?
ਮੈਂ ਚਾਹੁੰਦਾ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਬੰਦਿਆਂ ਤੇ।
ਨਹੀਂ, ਇਹਦਾ ਕੋਈ ਤੁਹਾਨੂੰ ਤੁਸੀਂ ਕੋਈ ਲੀਗਲ ਕੋਈ ਨੋਟਿਸ ਦਿੱਤਾ ਜਾਂ ਥਾਣੇ 'ਚ ਜਾਂ ਸਾਦਕ, ਜਿਵੇਂ ਆਪਣੇ ਸਾਦਕ ਥਾਣਾ ਲੱਗਦਾ, ਉੱਥੇ ਤੁਸੀਂ ਪਹੁੰਚੇ ਆ?
ਮੈਂ ਜੀ ਹੁਣੇ ਆਇਆ ਇੱਥੇ, ਪੰਜ ਦਸ ਮਿੰਟ ਹੋਏ ਆ, ਤੁਹਾਡੇ ਕੋਲੇ ਸਮਾਨ ਪਿਆ ਸਾਰਾ, ਸੱਜਰੇ ਦਰਖਤ ਵੱਢੀ ਜਾਂਦਾ ਸੀ, ਤੇ ਮੈਂ ਹੁਣ ਜਾ ਕੇ ਥਾਣੇਦਾਰ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਵੀ ਮੌਕਾ ਵੇਖਣ। ਤੇ ਕੱਲ੍ਹ ਨੂੰ ਮੈਂ, ਮੇਰੀ ਲੱਤ ਟੁੱਟੀ ਆ, ਹੁਣ ਤਾਂ ਮੈਥੋਂ ਜਾਇਆ ਨਹੀਂ ਜਾਣਾ, ਵੀ ਦਰਦ ਹੁੰਦਾ ਰਹਿੰਦਾ ਪਿਆ ਸੀ ਮੈਂ, ਤੇ ਕੱਲ੍ਹ ਨੂੰ ਸੁਬਾਹ ਜਾ ਕੇ ਮੈਂ ਤੇ ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਉਣਾ ਜੀ, ਤੇ ਉਦੋਂ ਬਾਅਦ ਮੈਂ ਮਾਨਯੋਗ ਹਾਈ ਕੋਰਟ ਵੀ ਜਾਊਂਗਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਮੈਂ ਪਹਿਲਾਂ ਸਾਡਾ ਵੇਖੋ ਜੀ, ਅਸੀਂ ਅੱਸੀ ਹਜ਼ਾਰ ਰੁਪਈਆ ਜਮ੍ਹਾਂ ਕਰਾਉਣਾ ਸੀ, ਡੇਢ ਲੱਖ ਰੁਪਈਆ ਸਾਡੇ ਕੋਲੇ ਸੀਗਾ ਜੋ ਸਾਡਾ ਸਾਥ ਖਾਤਾ ਸੀ, ਉਹਦੇ ਵਿੱਚ ਸੁਰਿੰਦਰ ਮੋਹਨ ਸ਼ਰਮਾ ਜੀ ਆ ਸਾਡੇ, ਉਹਨਾਂ ਨੇ ਵਿਚਾਰਿਆਂ ਨੇ ਪੈਸੇ ਜੋੜ ਕੇ ਰੱਖੇ ਸੀ ਪਿੰਡ ਦੇ ਥੋੜ੍ਹੇ ਥੋੜ੍ਹੇ, ਤੇ ਵੀ ਅਸੀਂ ਬਈ ਪੈਸੇ ਉਹ ਕਿਤੇ ਪੈਪ ਪਾੜ ਜਾਂਦੀ ਜਾਂ ਕੋਈ ਚੀਜ਼ ਆ ਖਰਾਬ ਹੋ ਜਾਂਦੀ, ਉਹਦਾ ਅਸੀਂ ਸੂਤ ਕਰਾ ਲਾਂਗੇ।
ਇੱਥੇ ਮਹਿਕਮੇ ਵਾਲੇ ਆਏ ਜੀ, ਆਖੇ ਵੀ ਤੁਹਾਨੂੰ ਅੱਸੀ ਹਜ਼ਾਰ ਰੁਪਈਆ ਜਮ੍ਹਾਂ ਕਰਾਉਣਾ ਪਊ। ਅਸੀਂ ਕਰਵਾਤਾ ਜੀ। ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਅੱਸੀ ਹਜ਼ਾਰ ਰੁਪਈਆ ਕਰਵਾ ਲਓ। ਉਹ ਡੇਢ ਦਾ ਡੇਢ ਲੱਖ ਹੀ ਰੁਪਈਆ ਲੈ ਕੇ ਤੇ ਇੱਥੋਂ ਭੱਜ ਗਏ। ਮੈਂ ਉਹਨਾਂ ਨੂੰ ਫੋਨ ਲਾਇਆ ਜੇਈ ਨੂੰ, ਉਲਟਾ ਮੈਨੂੰ ਆਂਹਦਾ ਯਾਰ ਫੇਰ ਕੀ ਆ, ਮੈਂ ਤੇਰਾ ਫੋਨ ਨਹੀਂ ਚੱਕਣਾ। ਮੈਂ ਕਿਹਾ ਯਾਰ ਇਹ ਗੱਲਾਂ ਨਾ ਕਰ, ਤੂੰ ਸਾਨੂੰ ਇਹ ਦੱਸ ਵੀ ਤੂੰ ਅੱਸੀ ਹਜ਼ਾਰ ਦੀ ਬਜਾਏ ਡੇਢ ਲੱਖ ਕਿਉਂ ਕਢਾਇਆ? ਫੇਰ ਆਖੇ ਤੁਹਾਡਾ ਫਰੀਦਕੋਟ ਖਾਤਾ ਖੁਲਾਤਾ, ਉਹਦੇ 'ਚ ਅਸੀਂ ਰਖਾ ਦੇ ਆ। ਹੁਣ ਸਮਝੋਂ ਬਾਹਰ ਆਈ ਕੰਮ ਵੀ ਪਤਾ ਨਹੀਂ ਉਹਨਾਂ ਨੇ ਖਾਤਾ ਫਰੀਦਕੋਟ ਖੁਲਾਇਆ, ਸਾਡੇ ਤਾਂ ਸਾਈਨ ਨਹੀਂ ਕਦੇ ਕਰਾਏ, ਹੋ ਸਕਦਾ ਕਦੇ ਚਾਰ ਸੌ ਵੀ ਨਾ ਕਰਾ ਕੇ ਲੈ ਗਿਆ ਹੋਵੇ। ਤੇ ਵੀ ਉਹ ਸਾਨੂੰ ਦੱਸਣਾ ਚਾਹੀਦਾ ਇਹਨਾਂ ਨੂੰ ਵੀ ਉਹ ਡੇਢ ਲੱਖ ਰੁਪਈਆ ਸਾਡਾ ਕਿੱਥੇ ਖਪਾਤਾ। ਜੇ ਡੇਢ ਲੱਖ ਦੇ ਬੇਈਮਾਨ ਹੋ ਸਕਦੇ ਤੇ ਬਵੰਜਾ ਲੱਖ ਰੁਪਈਆ ਤਾਂ ਬਹੁਤ ਵੱਡੀ ਚੀਜ਼ ਹੈ ਜੀ। ਬਵੰਜਾ ਲੱਖ ਤਾਂ ਕਿਸੇ ਕੀਮਤ ਤੇ ਨਹੀਂ ਲਾ ਸਕਦੇ ਇੱਥੇ।
ਸਰਪੰਚ ਸਾਹਿਬ, ਤੁਹਾਨੂੰ ਤੁਸੀਂ ਮੌਜੂਦਾ ਸਰਪੰਚ ਹੈ, ਬੜੇ ਅ, ਤੀਜੀ ਵਾਰ ਤੁਸੀਂ ਸਰਪੰਚ ਬਣ ਚੁੱਕੇ ਹੈ, ਤੁਹਾਨੂੰ ਲੱਗਦਾ ਵੀ ਜਿਹੜੀ ਇਹ ਨਜਾਇਜ਼ ਕਟਾਈ ਹੋ ਰਹੀ ਹੈ ਤੇ ਕੋਈ ਤੁਹਾਡੇ ਤੋਂ ਕੋਈ ਪ੍ਰੂਫ ਲੈ ਕੇ ਅ, ਹਨੇਰੇ ਸਵੇਰੇ ਤੁਹਾਨੂੰ ਕੋਈ ਗੁੰਮਰਾਹ ਕੀਤਾ ਹੋਵੇ ਕੋਈ ਸਰਕਾਰ ਨੇ, ਤੇ ਤੁਸੀਂ ਇਹਦਾ ਕੋਈ ਪੱਖ ਮੈਨੂੰ ਦੱਸੋ।
ਹਾਂਜੀ ਹਾਂਜੀ ਮੈਂ ਜੀ ਕਿਤੇ ਸਾਈਨ ਨਹੀਂ ਕੀਤੇ, ਨਾ ਮੇਰਾ ਕੋਈ ਪ੍ਰੂਫ ਆ। ਮੈਂ ਸਾਰੀ ਉਮਰ ਦਾ ਜ਼ਿੰਮੇਵਾਰ ਹੋਊਂਗਾ ਜੇ ਮੇਰੇ ਕਿਤੇ ਮਨਜ਼ੂਰੀ ਦੇ ਵਿੱਚ ਇਹਨਾਂ ਨੇ ਸਾਈਨ ਲਏ ਹੋਣ ਜਾਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈ ਹੋਵੇ, ਸਿਰਫ ਨਜਾਇਜ਼ ਕਟਾਈ ਆ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਲਾਸਟ ਤੇ?
ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਜੀ ਵੀ ਧੱਕਾ ਨਾ ਕਰੋ, ਡੀਸੀ ਸਾਹਿਬ ਦੀ ਮਨਜ਼ੂਰੀ ਲਓ ਤੇ ਫੇਰ ਕਟਾਈ ਕਰੋ। ਜੇ ਸਾਡੇ ਤੇ ਪਰਚਾ ਹੀ ਕਰਨਾ ਹੈ ਤੇ ਫਿਰ ਤੁਹਾਡੀ ਮਰਜ਼ੀ, ਫਿਰ ਵੱਢੀ ਜਾਓ ਜੀ। ਸਵੇਰੇ ਕੱਟ ਕੇ ਆਖਦੇ ਹੋ ਸਰਪੰਚ ਨੇ ਵੇਚ ਤੇ, ਫਿਰ ਤਾਂ ਹੋ ਹੀ ਜਾਣਾ ਜੀ।
ਅੱਛਾ, ਤੁਸੀਂ ਅ, ਦੂਜਾ ਇਹ ਸਰਕਾਰ ਤੁਹਾਨੂੰ ਲੱਗਦਾ ਵੀ ਇਹ ਨਜਾਇਜ਼ ਧੱਕੇਸ਼ਾਹੀ ਕਰ ਰਹੀ ਤੁਹਾਡੇ ਨਾਲ?
ਬਹੁਤ ਜ਼ਿਆਦਾ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਸਰਕਾਰ ਜੀ।
ਕਿਉਂਕਿ ਪਿੰਡ ਦਾ ਮਸਲਾ ਹੈ, ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਕੋਈ ਅ, ਬੋਲਣ ਦਾ ਹੈਗਾ ਤੁਹਾਡੇ ਵਿੱਚ।
ਵੇਖੋ ਜੀ, ਇਹ ਸਰਕਾਰ ਦਾ
ਤੁਹਾਡੇ ਪਿੰਡ ਦਾ ਇਹ ਤੁਹਾਡੇ ਪਿੰਡ ਦਾ ਵਾਟਰ ਬਾਕਸ ਹੈ, ਸਾਂਝਾ ਵਾਟਰ ਬਾਕਸ ਹੈ, ਤੁਸੀਂ ਮੌਜੂਦਾ ਸਰਪੰਚ ਹੈ, ਤੁਹਾਡੀ ਮੌਜੂਦਗੀ ਦੇ ਵਿੱਚ ਦੇਖੋ ਇਹ ਨਜਾਇਜ਼ ਕਟਾਈ ਹੋ ਰਹੀ ਹੈ ਤੇ ਸਾਨੂੰ ਵੀ ਬੜਾ ਦੁੱਖ ਲੱਗਿਆ ਇਸ ਚੀਜ਼ ਦਾ।
ਹਾਂਜੀ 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 ਹਾਂਜੀ
ਆਹ ਦੇਖੋ ਕਿਵੇਂ ਇਹ ਭੱਜ ਗਏ ਕਟਾਈ ਕਰਕੇ, ਸਾਰਾ ਕੁਝ ਕਰਕੇ ਨਜਾਇਜ਼ ਇਹਨਾਂ ਨੇ ਕਟਾਈ ਕੀਤੀ, ਆਪਦਾ ਜਿਹੜੇ ਹਥਿਆਰ ਆ ਇੱਥੇ ਵੀ ਸੁੱਟ ਗਏ। ਕੀ ਕਹੋਗੇ ਇਹਦੇ ਬਾਰੇ?
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸਾਡੇ ਇੱਕ ਜਿਹੜਾ ਮੌਜੂਦਾ ਸਰਪੰਚ ਹੁੰਦਾ ਨਾ, ਉਹ ਵਾਟਰ ਹਾਊਸ ਦਾ ਚੇਅਰਮੈਨ ਹੁੰਦਾ। ਉਹਦੇ ਨਾਲ ਜਿਹੜੇ ਬੰਦੇ ਹੁੰਦੇ ਹੋਰ ਪਿੰਡ ਦੇ ਸਾਬਕਾ ਫੌਜੀ ਜਾਂ ਮੰਨ ਲਓ ਕੋਈ ਇੱਕ ਦੋ ਲੇਡੀਜ਼ ਮੈਂਬਰ ਹੁੰਦੇ ਜਿਹੜੇ, ਉਹਨਾਂ ਨੂੰ ਨਾਲ ਮੈਂਬਰ ਵੀ ਲੈਂਦੇ, ਹੋਰ ਵੀ ਪਿੰਡ ਦੇ ਬੰਦੇ ਮੋਹਤਬਾਰ ਮੈਂਬਰ ਹੁੰਦੇ ਵਿੱਚ ਵੀ। ਸਾਰੀ ਇਕੱਲੀ ਪੰਚਾਇਤ ਦਾ ਨਹੀਂ ਹੁੰਦਾ ਇਹ, ਉਹਦਾ ਚੇਅਰਮੈਨ ਸਰਪੰਚ ਹੁੰਦਾ ਜੀ। ਜ਼ਿੰਮੇਵਾਰੀ ਸਰਪੰਚ ਦੀ ਹੈ। ਜੇ ਇੱਥੋਂ ਮੰਨ ਲਓ ਡੱਕਾ ਵੀ ਹਿਲਦਾ, ਉਹ ਸਰਪੰਚ ਨੇ ਭਰਨਾ ਜੀ। ਹੁਣ ਤੁਹਾਡੇ ਸਾਹਮਣੇ ਐਡੇ ਐਡੇ ਮੋਟੇ ਦਰਖਤ ਪ- ਵੱਢੀ ਜਾਂਦੇ ਤੇ ਮੈਂ ਦੱਸੋ ਕਿੱਥੋਂ ਭਰੂੰਗਾ ਜੀ।
ਤੁਸੀਂ ਜੁੜੇ ਹੋ Sadiq Live khabarnama ਨਾਲ ਤੇ ਤੁਸੀਂ ਆਹ ਦੇਖ ਲਈ ਆ ਨਜਾਇਜ਼ ਕਟਾਈ ਸਾਰੀ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿਵੇਂ ਕਿਵੇਂ ਨਜਾਇਜ਼ ਦਰਖਤ ਕੱਟੇ ਗਏ ਆ ਤੇ ਪਿੰਡ ਦਾ ਜਿਹੜਾ ਸਰਪੰਚ ਹੈ ਕਿੰਨਾ ਪਰੇਸ਼ਾਨ ਤੁਹਾਨੂੰ ਤੁਹਾਡੇ ਸਾਹਮਣੇ ਕਿਵੇਂ ਨਜ਼ਰ ਆ ਰਿਹਾ। ਆਹ ਦੇਖੋ ਕਿੱਦਾਂ ਇਹ ਦਰਖਤਾਂ ਦੀ ਕਟਾਈ ਹੋ ਰਹੀ ਹੈ, ਇਹ ਨਜਾਇਜ਼ ਤੌਰ ਤੇ ਧੱਕਾ ਹੋ ਰਿਹਾ ਹੈ ਪਿੰਡ ਨਾਲ।